ਤੂੰ ਮਿੱਟੀ ਪਾ ਦੇ ਸਾਰੀਆਂ ਗੱਲਾਂ ਦੇ, ਤੂੰ ਆਪਦੀ ਤੀਵੀਂ ਵਸਾ, ਇਹ ਤਾਂ ਲੋਕ ਕਹਿੰਦੇ ਹੁੰਦੇ ਨੇ, ਘਰ ਖਰਾਬ ਹੋ ਜਾਊਗਾ ਤੇਰਾ।
ਹੋਰ ਮੈਂ ਹੀ ਕਹਿਣਾ ਮਹਾ ਮੇਰਾ ਟੱਬਰ ਤੀ ਹੈ।
1, 2, 3, 4, 40 ਰੁਪਏ ਨੇ, 10 ਰੁਪਏ ਹੋਰ ਦੇ ਦੇ ਜੀ ਜਾਂ 50 ਹੋ ਜਾਣਗੇ ਪੂਰੇ।
ਕੀ ਕਰਨਾ ਤੈਨੇ?
ਕੋਈ ਨਾ ਦੇ ਦੇ।
ਲੈ।
ਅੱਜ ਕੱਲ ਸਾਰਾ ਕੁਝ ਹੀ ਪੈਸੇ ਨਾਲ ਆ ਲੋਕ।
ਅੱਜ ਤਾਂ ਮੇਰੇ ਮਨਪਸੰਦ ਦਾ ਰਿਕਾਰਡ ਸੁਣਾਇਆ। ਲੈ ਐਂ ਕਰ, ਇਹਨਾਂ ਕੋਈ ਹੱਲ ਪਸੱਲ ਕਰ ਹੈਂ।
ਮੇਰੀ ਗੱਲ ਸੁਣ, ਆਪਾਂ ਚੱਲਾਂਗੇ ਹੈਨਾ ਉੱਥੇ ਭਾਬੀ ਕੇ ਪਿੰਡ ਚੱਲਾਂਗੇ ਆਪਾਂ, ਇੱਕ ਵਾਰੀ ਆਪਾਂ ਸਾਰਾ ਕੁਝ ਪਤਾ ਕਰਕੇ ਆਵਾਂਗੇ ਵੀ ਕੀ ਗੱਲ ਹੋ ਗਈ ਜੀ ਹੈ।
ਫਿਰ ਐਂ ਕਰੀ, ਘਰੇ ਨਾ ਉਹ ਕਰੀ, ਘਰੇ ਤੂੰ ਐਂ ਕਹਦੀ ਵੀ ਅਸੀਂ ਤਾਂ ਗੀਤਕਾਰ ਕੋਲੇ ਮਿਲਣ ਜਾਂਦੇ ਹਾਂ ਰਿਕਾਰਡ ਕਰਾਉਣ ਵਾਸਤੇ, ਐਂ ਬਹਾਨਾ ਮਾਰ ਕੇ ਚੱਲਾਂਗੇ ਆਪਾਂ।
ਬਾਈ ਠੀਕ ਆ।
ਹੈਂ?
ਠੀਕ ਆ।
ਹੋ।
ਹਾਂ।
ਤਾਂ ਦੱਸਦਾ ਤਾਂ ਨਹੀਂ ਕਿਸੇ ਨੂੰ?
ਮੈਂ ਨਹੀਂ ਦੱਸਦਾ, ਮੈਂ ਨਹੀਂ ਦੱਸਦਾ।
ਚੰਗਾ।
ਹਾਂ, ਚੰਗਾ।
ਐਂ ਕਰ, ਸਾਗ ਤੋੜ ਲੈ ਘਰ ਵਾਸਤੇ।
ਕੋਈ ਨਾ, ਭਲਾ ਮੈਂ ਉੱਥੇ ਜਾਣਾਗਾ।
ਕਿੱਥੇ?